ਬਾਹਲੀ ਧੁੱਪ ਹੈ, ਥੱਕ ਗਈ ਮੈਂ ਵੀ। ਇੱਕ ਤਾਂ ਬੱਸ ਵਾਲੇ ਨੇ ਇੰਨੀ ਦੂਰ ਤਾਰਤਾ, ਇੱਕ ਖੇਤਾਂ 'ਚ ਇਹ ਆ ਕੇ ਬੈਠ ਗਏ। ਦਿਨ ਸੌਖੇ ਲਾ ਕੇ ਆਉਂਗੀ। ਇਹਨਾਂ ਦਾ ਨਹੀਂ ਸੀ ਸਿਆਪਾ ਸਾਰਾ ਦਿਨ ਮੁੱਕਦਾ ਹੈਗਾ, ਸਾਰਾ ਦਿਨ ਆਹ ਕਰ ਲਾ, ਆਹ ਕਰ ਲਾ। ਕੰਜਰ ਕਿੱਤੇ 'ਚ ਚਾਰ ਦਿਨ ਨਿਕਲ ਕੇ ਆਈ ਆਂ, ਆਰਾਮਦਾਰੀ ਕਰੂੰਗੀ। ਮਾਂ ਨੂੰ ਵੀ ਮੈਂ ਦੱਸਦੀ ਵੀ ਮੈਂ ਬੱਸ ਤੇ ਆਈ ਹਾਂ ਜਾਂ ਮੈਂ ਲੜ ਕੇ ਆਈ ਹਾਂ। ਮਾਂ ਤਾਂ ਹੀ ਨਹੀਂ ਪਤਾ ਫਿਰ ਕੀ ਕਹਿਣ ਲੱਗ ਜੂ, ਉਹਨਾਂ ਦੀ ਮੇਰੀ ਕਰਾਉਣ ਲੱਗ ਜੂ। ਮਾਂ ਤਾਂ ਇਹੋ ਜਿਹੀ ਹੋਈ ਹੈ। ਓਹੋ, ਆਰਾਮ ਕਰੂੰਗੀ ਚਾਰ ਦਿਨ ਏਸੀ 'ਚ ਪੈ ਕੇ। ਵਧੀਆ ਕੰਮ ਤੋਂ ਖਹਿੜਾ ਛੁੱਟਿਆ। ਆਹ ਮਾਂ ਵਰਗੀਆਂ ਘਰੇ ਹੋਣਗੀਆਂ ਫਿਰ। ਲੈ ਮਾਂ ਤਾਂ ਆ ਬੈਠੀ ਹੈ।
ਲੈ ਹੋਰ ਲੈ ਮੇਰੀ ਧੀ ਆ ਗਈ ਹੈ।
ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ। ਤੂੰ ਕਿਵੇਂ ਬਿਨਾਂ ਦੱਸੇ ਹੀ ਆ ਗਈ ਅੱਜ?
ਆਈ ਆ ਗਈ, ਮੇਰਾ ਜੀ ਕਰੇ ਮੈਂ ਆ ਗਈ। ਕਿਉਂ ਮੈਂ ਆ ਵੀ ਨਹੀਂ ਸਕਦੀ?
ਲੈ ਫੋਨ ਕਰ ਦਿੰਦੀ।
ਹਾਏ, ਫੋਨ ਕਰਦਾ ਤਾਂ ਟਾਈਮ ਹੀ ਲੱਗਿਆ ਮੈਨੂੰ।
ਕਾਹਤੇ ਆਈ ਆ ਪੁੱਤ? ਤੂੰ ਤਾਂ ਬਾਹਲੀ ਦਮ ਜਿਹਾ ਚੜਾਈ ਬੈਠੀ ਆ।
ਇਹ ਤਾਂ ਪਈ ਤੋਂ ਤਾਂ ਮਾਂ ਮੈਂ ਤੁਰ ਕੇ ਆਈ ਹਾਂ, ਤਾਂ ਮੇਰਾ ਦਮ ਚੜ ਗਿਆ।
ਹੋਰ ਦੂਰ ਵਾਲੀ ਆ।
ਹੋਰ ਉਧਰ ਜਮਾਈ ਨੇ ਜਾਣਾ ਸੀ ਗਾਹਾਂ ਕੰਮ।
ਅੱਛਾ, ਬੱਸ ਤੇ ਉਤਰੀ ਸੀ ਹੁਣ ਤੂੰ?
ਨਾ, ਮੈਂ ਬੱਸ ਤੇ ਨਹੀਂ ਆਈ ਮਾਂ, ਮੈਂ ਤਾਂ ਗੱਡੀ ਤੇ ਉਤਰੀ ਆ, ਉਧਰ ਜਮਾਈ ਨੇ ਗਾਹਾਂ ਕੰਮ ਜਾਣਾ ਸੀਗਾ।
ਅੱਛਾ ਅੱਛਾ, ਮੈਂ ਤਾਂ ਆਖਿਆ ਕਿਤੇ ਬੱਸ ਤੇ ਆਈ ਆ ਵੀ ਇਕੱਲੀ ਆ ਗਈ।
ਨਾ, ਮੈਂ ਬੱਸ ਤੇ ਨਹੀਂ ਆਈ ਹੈਗੀ, ਨਾਲ ਸੀ ਉਹ, ਮੈਨੂੰ ਉੱਥੇ ਤਾਰ ਗਿਆ।
ਅੱਛਾ, ਉਹ ਨਾਲ ਸੀਗਾ।
ਉਹ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ ਵੀ ਮੈਂ ਗਾਹਾਂ ਕੰਮ ਜਾ ਕੇ ਆਉਣਾ, ਤੇ ਉਹ ਕਹਿੰਦਾ ਚੱਲ ਤੂੰ ਚਾਰ ਦਿਨ ਲਾਇਆ, ਮੈਂ ਤੈਨੂੰ ਛੱਡਿਆ ਆਉਣਾਗਾ।
ਅੱਛਾ ਹਾਂ, ਉਹ ਤਾਂ ਅੱਜ ਨਾ ਕਾਂ ਜਿਹਾ ਕਰਲਾਈ ਜਾਂਦਾ ਸੀ। ਮੈਂ ਤੜਕੇ ਆਖਿਆ, ਮੈਂ ਕਿਹਾ ਲੈ ਅੱਗੇ ਤਾਂ ਹੁਣ ਤਾਂ ਅਗਲਾ ਫੋਨ ਕਰ ਦਿੰਦਾ, ਅੱਗੇ ਤਾਂ ਜੇ ਕਾਂ ਕਰਲਾਉਂਦਾ ਨਵੇਰੇ ਤੇ ਉਹਦੀ ਕਹਿ ਦਿੰਦੇ ਅੱਜ ਕੋਈ ਆਊਗਾ। ਜੇ ਆਟਾ ਗੁੰਨਦੀਆਂ ਤੋਂ ਆਟਾ ਤੜਕ ਜਾਂਦਾ, ਅੱਜ ਕੋਈ ਆਊਗਾ। ਲੈ ਤੂੰ ਤੇਰੇ ਤਾਂ ਅੱਜ ਸੱਚੀ ਗੱਲ ਹੀ ਹੋ ਗਈ, ਕਾਂ ਕਰਲਾਇਆ ਸੀ ਅੱਜ।
ਅੱਛਾ, ਮੈਂ ਉਹ ਤਾਂ ਆਈ ਨਹੀਂ ਹੈਗੇ।
ਹੋਰ ਕਾਂ ਹੁਣ ਆ ਸਰਾਧਾ ਕਰਕੇ ਆ ਗਏ।
ਅੱਛਾ,
ਹਾਂ, ਕੋਈ ਕੋਈ ਕਾਂ ਆ ਗਿਆ, ਬੈਠਾ ਸੀ ਅੱਜ ਨਵੇਰੇ ਤੇ।
ਤੇ ਚਲ ਵਧੀਆ, ਤੈਨੂੰ ਪਤਾ ਲੱਗ ਗਿਆ ਫਿਰ ਕਾਂ ਦੇ ਬਹਾਨੇ।
ਹਾਂ ਹੋਰ ਹਾਂ,
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ? ਵਧੀਆ।
ਹਾਂ ਠੀਕ ਆ, ਵਧੀਆ, ਤੂੰ ਸੁਣਾ?
ਹੋਰ ਬਾਈ ਹੋਰੀ ਠੀਕ ਨੇ?
ਹਾਂ ਵਧੀਆ, ਠੀਕ ਨੇਗੇ।
ਕੱਲੀ ਆਈ ਹੈਗੀ?
ਮੈਂ ਹਾਂ ਤੇਰੇ ਬਾਈ ਗਾਹਾਂ ਲੰਘਿਆ ਨੂੰ ਕੰਮ ਸੀ।
ਅੱਛਾ, ਫਿਰ ਆ ਜਾਂਦਾ, ਚਾਹ ਪਾਣੀ ਤਾਂ ਪੀ ਜਾਂਦਾ।
ਨਾ ਉਹ ਟਾਈਮ ਨਹੀਂ ਹੈਗਾ, ਕਹਿੰਦਾ ਫਿਰ ਵੀ ਟਾਈਮ ਲੱਗ ਜੂਗਾ ਵੀ ਗਏ ਨੂੰ ਘਰੇ, ਤਾਂ ਕਰਕੇ ਉਧਰ ਹੀ ਲੰਘ ਗਿਆ।
ਅੱਛਾ, ਹੋਰ ਵਧੀਆ ਸੀ ਸਾਰੇ ਹੈ?
ਹਾਂ ਸਾਰੇ ਠੀਕ ਸੀ।
ਮਾਸੀ ਹੋਰੀ ਠੀਕ ਨੇ? ਵਧੀਆ।
ਹਾਂ ਠੀਕ ਆ, ਵਧੀਆ। ਮਾਸੀ ਨੂੰ ਕੀ ਹੋਇਆ, ਘੋੜੇ ਵਰਗੀ ਆ।
ਚਲ ਮੈਂ ਪਾਣੀ ਲਿਆਉਣੀ।
ਲਿਆ ਦੇ ਪਾਣੀ।
ਘੋੜੇ ਵਰਗੀ ਠੀਕ ਆ ਪੁੱਤ, ਤੈਨੂੰ ਸੁੱਖ ਆ। ਜੇ ਹੁਣ ਮੰਜੇ ਤੇ ਬਹਿ ਗਈ ਤੈਨੂੰ ਹੀ ਔਖਾ ਹੋ ਜੂ।
ਹੋਰ ਇਹ ਤਾਂ ਹੈਗੀ ਆ ਮਾਂ ਗੱਲ। ਹੋਰ
ਹਾਂ, ਤੁਰਦਾ ਫਿਰਦਾ ਬੰਦਾ ਵਧੀਆ ਸਗੋਂ।
ਚੱਲ ਮੈਂ ਛੱਡ ਉਹਦੀਆਂ ਤਾਂ ਪਰੇ ਗੱਲਾਂ। ਹੋਰ ਬਾਈ ਵਰਗੇ ਕਿਵੇਂ ਨੇ?
ਠੀਕ ਆ, ਸਾਰੇ ਵਧੀਆ, ਕੰਮ ਧੰਦਾ ਕਰੀ ਜਾਂਦੇ ਨੇ। ਹਾਂ ਹਾਂ, ਖੇਤ ਕੱਖ ਕੱਢਦੇ ਨੇ ਚੌਲਾਂ ਚੋਂ।
ਅੱਛਾ, ਖੇਤ ਗਏ ਨੇ? ਅੱਛਾ,
ਕੱਲ ਉਹ ਸਿੱਟ ਕੇ ਹਟੇ ਨੇ, ਆਹ ਜਿਹੜੇ ਪਦਾਨ ਜੀ ਕਹਿ ਦਿੰਦੇ ਨੇ, ਉਹ ਸਿੱਟੀ ਸੀ ਕੱਲ। ਕੰਮ ਹੀ ਨਹੀਂ ਮੁੱਕਦਾ ਉਹਨਾਂ ਦਾ ਤਾਂ ਸਾਰਾ ਦਿਨ ਹੀ। ਬੜਾ ਵਿੱਢ ਲਾਈ ਬੈਠੇ ਨੇ ਖੇਤੀ ਦਾ।
ਹੋਰ ਕੰਮ ਤਾਂ ਹੀ ਚੱਲਦਾ ਮਾਂ।
ਹੋਰ ਇੱਕ ਗਰਮੀ ਵਾਲੀ ਆ।
ਤੈਨੂੰ ਲਿਆਵਾਂ ਬੇਬੇ?
ਨਾ, ਮੈਂ ਤਾਂ ਪੀ ਕੇ ਆਈ ਸੀ। ਹੁਣ ਚਾਹ ਕਰ ਲੈਂਦੀ, ਇੱਥੇ ਹੀ ਬਹਿ ਗਈ ਤੂੰ ਤਾਂ।
ਲਿਆਉਣੀ ਆ ਮੈਂ ਚਾਹ ਕਰ।
ਜਾ ਲੈ ਚਾਹ।
ਕੋਈ ਨਾ, ਪੀ ਲੂੰਗੀ ਮੈਂ ਚਾਹ ਨੂੰ, ਐਡੀ ਕੀ ਗੱਲ ਆ।
ਹੁਣ ਚਾਹ ਤਾਂ ਕਰਨੀ ਹੋਈ ਆ, ਲੈ ਇੱਥੇ ਹੀ ਬਹਿ ਗਈ।
ਕੋਈ ਨਾ, ਫੇਰ ਕੀ ਹੋ ਗਿਆ, ਦੋ ਮਿੰਟ ਬੈਠ ਗਈ ਤਾਂ।
ਹੋਰ ਹੋਰ ਸਾਰੇ ਜਵਾਕ ਸਕੂਲ ਗਏ ਹੋਏ ਸੀ?
ਹਾਂ, ਸਕੂਲ ਗਏ ਹੋਏ ਸੀ ਮੈਂ ਜਵਾਕ ਤਾਂ।
ਫਿਰ ਉਹ- ਉਹਨਾਂ ਨੇ ਨਹੀਂ ਆਖਿਆ ਵੀ ਅੱਜ ਜਾਨੀ ਅਸੀਂ ਜੀ ਵੀ ਜਾਵਾਂਗੇ ਨਾਨਕੀ?
ਨਾ, ਕੁਛ ਨਹੀਂ ਕਿਹਾ ਉਹਨਾਂ ਨੇ ਤਾਂ।
ਅੱਛਾ।
ਉਹਦਾ ਰਹਿ ਪੈਂਦੇ ਨੇ, ਉਹ ਤਾਂ ਦਾਦੀ ਦੀ ਮੋਹ ਕਰਦੇ ਨੇ।
ਅੱਛਾ, ਹਾਂ, ਰਹਿ ਪੈਂਦੇ ਨੇ ਹੁਣ ਤਾਂ ਜਵਾਕ ਹੈ। ਹੁਣ ਮੋਬਾਈਲਾਂ ਦੀ ਉਹ ਕਰਦੇ ਨੇ।
ਹੂੰ।
ਉਹ ਮੋਬਾਈਲ ਲੈ ਕੇ, ਹਾਂ, ਹੁਣ ਨਹੀਂ ਕਰਦੇ ਕਿਸੇ ਦਾ ਜਵਾਕ ਮੋਹ।
ਹੋਰ ਟੀਵੀ ਟੂਵੀ ਲਾ ਲੈਂਦੇ ਨੇ, ਸਕੂਲੋਂ ਆ ਕੇ ਉਹ ਦੇਖੀ ਜਾਂਦੇ ਨੇ।
ਬਸ ਮੋਬਾਈਲ ਦੇ ਦੇ ਉਹਨਾਂ ਨੂੰ, ਟੀਵੀ ਲਾ ਦੇ, ਬਸ ਐਂ ਫਿਰ ਜਾਂਦੇ ਨੇ।
ਹਾਂ, ਹੋਰ ਉਧਰ ਤਾਈ ਕੇ ਠੀਕ ਨੇ ਸਾਰੇ ਮਾਂ?
ਹਾਂ, ਸਾਰੇ ਠੀਕ ਆ, ਵਧੀਆ। ਹਾਂ ਹਾਂ ਹਾਂ, ਨਾ ਜਾਇਆ ਨਹੀਂ ਆ।
ਅੱਛਾ, ਜਾਇਆ ਨੀ ਮਾਰਿਆ ਨੀ ਪਿੰਡ ਕਿਹੜਾ ਕਿ ਗਈ ਨੀ ਕਿਤੇ? ਕਿੱਥੋਂ ਬਈ ਇੱਥੇ ਖੇਤ ਜਾ ਕੇ ਬਹਿ ਗਏ, ਮੈਂ ਤਾਂ ਲੱਗੇ ਉਹ ਉੱਥੋਂ ਪਈ ਤੋਂ ਤੁਰ ਕੇ ਆਉਣਾ ਵੀ ਬਾਹਲੀ ਔਖਾ ਲੱਗੇ।
ਨਹੀਂ, ਮੈਂ ਤਾਂ ਜਦੋਂ ਕੋਈ ਜਾਂਦਾ ਉਹਦੀ ਚੜ ਜਾਂਦੀ ਆ ਨਾਲ ਕਿਸੇ ਨਾ ਕਿਸੇ ਦੇ।
ਅੱਛਾ।
ਹਾਂ।
ਹੋਰ ਅੱਗੇ ਲੱਗਦਾ ਪਿੰਡ ਚ ਰੌਣਕ ਜੀ ਸੀ।
ਹੋਰ ਹੈ ਤਾਂ ਫਰਕ ਤਾਂ ਹੈਗਾ ਹੈ ਪਿੰਡ ਦਾ।
ਹੋਰ ਐ ਲੱਗਦਾ ਵੀ ਇੱਥੇ ਖੇਤ ਤਾਂ ਕਿਵੇਂ ਜਿਆ ਕਿਵੇਂ।
ਹੋਰ ਉਪਰਾ ਉਪਰਾ ਜਿਹਾ ਲੱਗਦਾ, ਹੁਣ ਨਹੀਂ ਲੱਗਦਾ, ਉਦੋਂ ਜੇ ਤਾਂ ਲੱਗਿਆ ਮੈਨੂੰ।
ਅੱਛਾ।
ਹਾਂ, ਹੁਣ ਤਾਂ ਮੇਰਾ ਜੀ ਲੱਗ ਗਿਆ, ਹੁਣ ਤਾਂ ਵਧੀਆ।
ਮੈਂ ਤਾਂ ਇੱਥੋਂ ਇੰਨੀ ਕੁ ਵਾਟੀ ਤੁਰ ਕੇ ਆਉਣਾ ਔਖਾ ਹੋ ਗਿਆ, ਮੈਂ ਕਿਹਾ ਪਿੰਡ ਪਤਾ ਨਹੀਂ ਕਿਵੇਂ ਜਾਂਦੀਆਂ ਹੋਣਗੀਆਂ ਤੁਰ ਕੇ।
ਨਾ, ਹੁਣ ਤਾਂ ਮਸ਼ੀਨਰੀ ਆ, ਸਾਰੇ ਸਾਧਨ ਹੈਗੇ ਨੇ। ਕਿਤੇ ਕੋਈ ਗੱਡੀ ਲੈ ਕੇ ਜਾਂਦਾ, ਉਹ ਤੇ ਵਗ ਜਾਂਦੇ ਆ। ਸਕੂਟਰੀਆਂ ਜੀਆਂ ਦੇਖ, ਬਿਜਲੀ ਵਾਲੀਆਂ ਇਹ ਲਿਆਏ ਨੇ, ਇਹਨਾਂ ਤੇ ਚੜ ਜਾਂਦੇ ਆ, ਤੁਰੇ ਹੀ ਫਿਰਦੇ ਨੇ ਸਾਰਾ ਦਿਨ ਪਿੰਡ ਨੂੰ।
ਹਾਂ।
ਹੁਣ ਨਹੀਂ ਕੋਈ ਔਖ ਆਉਂਦੀ, ਪਹਿਲਾਂ ਹੀ ਔਖਾ ਸੀ ਜਦੋਂ ਕੋਈ ਮਸ਼ੀਨਰੀ ਨਾ ਹੁੰਦੀ ਖੇਤਾਂ 'ਚ।
ਚਲ ਵਧੀਆ ਹੁੰਦਾ ਹੁਣ ਇਹ, ਚਲੋ ਆ ਵਗ ਜਾਈਦਾ।
ਹਾਂ, ਹੋਰ ਇੱਕ ਆਹ ਹੁਣ ਪਹੀ ਪੱਕੀ ਬਣ ਗਈ ਦੇਖ ਆਪਣੀ, ਇਹਦਾ ਕਰਕੇ ਕੋਈ ਔਖ ਨਹੀਂ ਆਉਂਦੀ ਹੁਣ ਮੀਂਹ ਕਣੀ 'ਚ ਵੀ ਨਹੀਂ।
ਹਾਂ, ਇਹ ਪੱਕੀ ਹੋ ਗਈ। ਹੋਰ ਉਹ ਤਾਂ ਕਿੱਥੇ ਨਹੀਂ ਤੁਰ ਕੇ ਤਾਂ ਕਾਹਨੂੰ ਜਾਇਆ ਜਾਂਦਾ।
ਤੁਰ ਕੇ ਤਾਂ ਦੂਰ ਵਾਲੀ ਹੈ ਪੁੱਤ, ਦੇਖ ਲੈ ਕਿੱਡੀ ਦੂਰ ਪੈ ਜਾਂਦਾ ਸੜਕ ਤੋਂ।
ਹੂੰ।
ਹਾਂ।
ਕੌਲਾਂ ਫੜਾ ਕੇ ਆਵਾਂ ਅਮਨ ਕਾ, ਆਖਣਗੇ ਕਈ ਦਿਨ ਹੋ ਗਏ ਰੱਖੀ ਬੈਠੀ ਹੈਗੀ ਆ। ਲੈ ਅਮਨ ਕੌਲਾ ਤੁਹਾਡਾ।
ਕਰ ਦੇ ਚਾਚੀ। ਹੋਰ ਠੀਕ ਹੈ?
ਠੀਕ ਹਾਂ, ਠੀਕ ਹੈ, ਵਧੀਆ, ਤੂੰ ਦੱਸ।
ਵਧੀਆ, ਠੀਕ ਠਾਕ ਹੈ।
ਠੀਕ ਆ, ਕੱਪੀਆਂ ਜਿੱਧਰ ਹੀ ਬੈਠੀਆਂ ਅੱਜ?
ਉਹ ਚਾਹ ਬਣਾਉਣੀ ਆ, ਭੈਣ ਆ ਰਹੀ ਹੈ।
ਅੱਛਾ, ਹਾਂ, ਮੈਂ ਵੀ ਦੇਖੀ ਸੀ, ਆਉਂਦੀ ਸੀਗੀ।
ਗੁਰਪ੍ਰੀਤ। ਅੱਛਾ, ਭਾਈ ਅੰਦਰ ਹੀ ਆ ਕੇ ਵਗ ਜਾ।
ਮੈਂ ਵੀ, ਅੱਛਾ, ਮੈਂ ਵੀ ਆਖਿਆ, ਮੈਂ ਕਿਹਾ ਚੱਲ ਮਿਲ ਕੇ ਆਉਣੀ ਆ ਮੈਂ ਕੁੜੀ ਨੂੰ, ਮੈਂ ਬਹਾਨੇ ਨਾਲ। ਲੈ ਬੈਠੀਆਂ ਨੇ ਮਾਮਾ ਧੀਆਂ ਹੈ।
ਹੋਰ
ਲੈ ਚਾਚੀ ਆਉਂਦੀ ਆ। ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੈ ਗੁਰਪ੍ਰੀਤ?
ਹਾਂ, ਠੀਕ ਆ ਚਾਚੀ, ਵਧੀਆ।
ਬਹਿ ਜਾ।
ਮੈਂ ਆਖਿਆ, ਮੈਂ ਕਿਹਾ ਚੱਲ ਮਿਲ ਕੇ ਆਉਣੀ ਆ ਨਾਲੇ ਗੁਰਪ੍ਰੀਤ ਨੂੰ।
ਚਲ ਵਧੀਆ ਕਰਿਆ। ਹੋਰ ਪਰਿਵਾਰ ਠੀਕ ਆ ਚਾਚੀ ਸਾਰਾ?
ਹਾਂ, ਠੀਕ ਹੈ ਗੁਰਪ੍ਰੀਤ, ਤੂੰ ਦੱਸ।
ਠੀਕ ਆ, ਵਧੀਆ ਸਾਰੇ ਚਾਚੀ।
ਹੋਰ ਜਵਾਕ ਠੀਕ ਨੇ ਹੈ?
ਹਾਂ, ਠੀਕ ਨੇਗੇ।
ਫਸਲ ਵਾੜੀ ਠੀਕ ਹੈ?
ਹਾਂ, ਵਧੀਆ, ਠੀਕ ਆ ਚਾਚੀ।
ਚੱਲ ਭਾਈ ਵਧੀਆ ਚਾਹੀਦੀ ਆ, ਮਸਾਂ ਆਹ ਦਿਨ ਲੈ- ਲੈਂਦਾ ਹੈ ਬੰਦਾ।
ਹੋਰ
ਹੋਰ।
ਪਸ਼ੂ ਪਸਾਰਾ ਹੋਊਗਾ ਗੁਰਪ੍ਰੀਤ?
ਹਾਂ, ਹੈਗੀਆਂ ਨੇ ਮੱਝਾਂ, ਚਾਰ ਨੇਗੀਆਂ ਚਾਚੀ।
ਚੱਲ ਵਧੀਆ ਭੈਣੇ, ਰੇਟ ਵੀ ਵਾਲੇ ਮਹਿੰਗੇ ਹੋਏ ਪਏ ਨੇ।
ਹੋਰ
ਕਹਿੰਦੇ ਕੋਈ ਹੁਣ ਪਸ਼ੂ ਸਾਂਭਦਾ ਨਹੀਂ, ਦੇਖ ਚਾਰ ਚਾਰ ਲੱਖ ਦੀ ਮੈਂਸ ਹੋਊਗੀ।
ਬਾਲੀਆਂ ਕੋਈ ਸਾਂਭਦਾ ਤਾਂ ਹੈ ਨਹੀਂ ਫਿਰ।
ਉਹੀ ਤਾਂ ਗੱਲ ਹੈ, ਹੁਣ ਤਾਂ ਆਖੇ ਕਹਿੰਦੀ ਮਾਡਲ ਜਮਾਨਾ ਆ ਗਿਆ, ਕੋਈ ਹੱਥ ਨਹੀਂ ਲਾਉਂਦਾ, ਪੱਠੇ ਪਾ ਕੇ ਤਾਂ ਖੁਸ਼ ਨਹੀਂ ਕੋਈ।
ਹੋਰ ਕੋਈ ਗੋਹਾ ਨਹੀਂ ਚੱਕ ਕੇ ਖੁਸ਼।
ਹਾਂ, ਅੱਗੇ ਤਾਂ ਇੰਨੇ ਇੰਨੇ ਪਸ਼ੂ ਸਾਂਭਦੀਆਂ, ਨਾਲੇ ਇੰਨੇ ਇੰਨੇ ਜਵਾਕ ਸਾਂਭਦੀਆਂ, ਤੂੰ ਐਂ ਦੇਖ ਲੈ।
ਹਾਂ, ਹੋਰ ਹੁਣ ਦੇਖ ਲੈ, ਹੁਣ ਨੀ ਕਰਕੇ ਬਚਦਾ ਤਾਂ ਇੰਨੀ ਮਹਿੰਗਾਈ ਆ ਗਈ ਪਸ਼ੂਆਂ ਦੀ ਵੀ।
ਕਰਮਾਂ ਵਾਲੀਆਂ ਨੇ ਭੈਣੇ ਜਿਹੜੇ ਆਖੇ ਕਹਿੰਦੇ ਪਸ਼ੂ ਸਾਂਭਦੀਆਂ ਨੇ।
ਹਾਂ, ਹੋਰ ਹੁਣ।
ਕੀ ਚਾਚੀ, ਤਾਂ ਪਸ਼ੂਆਂ ਦਾ ਪਸ਼ੂ ਹੋਣਾ ਨਹੀਂ।
ਨਹੀਂ ਗੁਰਪ੍ਰੀਤ, ਬ- ਪਸ਼ੂਆਂ ਬਿਨਾਂ ਤਾਂ ਅੱਗੇ ਜਮੀ ਘਰ ਸੁੰਨੇ ਬੁਰੇ ਲੱਗਦੇ ਸੀ।
ਹਾਂ, ਹੋਰ ਹੁਣ
ਆ ਹੋਣੀ ਬਸ ਆ ਪੱਥਰ ਲਾ ਦੇ, ਐ ਕਹਿ ਦਿੰਦੀਆਂ ਨੇ ਅੰਦਰ ਤੱਕ ਕੀ ਭੋਰਾ ਕੀੜੀ ਵੀ ਨਾ ਵੜੇ।
ਬਸ ਪੋਚੇ ਹੀ ਲੱਗਦੇ ਨੇ, ਉਧਰ ਤਾਂ ਜਾਣਾ ਨਾ ਹੋਵੇ ਪਸ਼ੂਆਂ ਕੰਨੀ ਤਾਂ।
ਹਾਂ, ਪਸ਼ੂਆਂ ਦੀ ਤਾਂ ਸਰਦਾਰੀ ਆ, ਘਰ ਦਾ ਦੁੱਧ, ਘਰ ਦਾ ਮੱਖਣ, ਘਰ ਦੀ ਲੱਸੀ।
ਹੋਰ ਇਹ ਤਾਂ ਹੈਗੀ ਆ ਫਿਰ ਗੱਲ ਚਾਚੀ।
ਹਾਂ, ਲੈ ਚੱਕ ਲਾ ਗੁਰਪ੍ਰੀਤ।
ਆ ਚਾਹ ਚੱਕ ਲਓ ਭੈਣ, ਠੰਡੀ ਹੋ ਗਈ।
ਕੀ ਆ ਵਿਚਾਰ ਲੈ ਕੇ ਆਈ?
ਮੈਂ ਆ ਹੁਣੀ ਪੀ ਕੇ ਹਟੀ ਸੀ ਗੁਰਪ੍ਰੀਤ।
ਘੁੱਟ ਤੂੰ ਵੀ ਪੀ ਲੈਂਦੀ ਮਾਂ।
ਨਾ ਨਾ, ਫਿਰ ਤੇਜ਼ਾਬ ਜਿਹਾ ਬਣ ਜਾਂਦਾ।
ਹੁਣੀ ਕਰੀ ਸੀ, ਥੋੜਾ ਚਿਰ ਹੀ ਹੋਇਆ ਸੀ ਚਾਹ।
ਚਾਹ ਤਾਂ ਬਲਾਈ ਸਵਾਦ ਬਣਾਈ ਐ।
ਹੋਰ ਇਹ ਤਾਂ ਐਂ ਬਣਾਉਂਦੀ ਹੈਗੀ ਕੁਲਵਿੰਦਰ, ਚਾਹ ਤਾਂ ਮੇਰੇ ਨੂੰ ਬਾਹਲੀ ਸਵਾਦ ਬਣਾਉਂਦੀ ਹੈ।
ਪਿਆਲੇ ਤੇ ਗਈਆਂ ਨੇਗੀਆਂ, ਆਖੇ ਕਹਿੰਦੇ ਸੱਸ ਵਰਗੀਆਂ ਨੇਗੀਆਂ ਸੂਰ ਤਰੀਆਂ।
ਹੋਰ ਪਤਾ ਨਹੀਂ ਭੈਣੇ ਪਿਆਲੇ ਤੇ ਗਈਆਂ ਨੇ, ਪਤਾ ਨਹੀਂ ਕਿਵੇਂ ਚਾਹ ਤਾਂ ਬਲਾਈ ਸਵਾਦ ਬਣਾਉਂਦੀ, ਮੈਥੋਂ ਹਜੇ ਸਗੋਂ ਬਣਦੀ ਨਹੀਂ ਹੁਣ।
ਹਾਂ, ਅੱਗੇ ਮੈਂ ਕਹਿੰਦੀ ਆ ਗੁਰਜੀਤ ਦੀ ਚੀਜ਼ ਮੱਠੀਆਂ ਮਿੱਠੀਆਂ ਬਣਾਉਣ ਲੱਗ ਜੇ, ਬਾਹਲੀਆਂ ਸਵਾਦ ਹੁੰਦੀਆਂ ਨੇ।
ਹੋਰ ਚਿਰ ਤਾਂ ਜ਼ਰੂਰ ਲਾ ਦਿੰਦੀ ਆ, ਪਰ ਚੀਜ਼ ਨਹੀਂ ਮੈਂ ਮਾੜੀ ਬਣਾਉਂਦੀ, ਰੀਝ ਨਾਲ ਬਣਾਉਣੀ ਆ, ਚਾਹੇ ਕਿ ਇੰਨਾ ਹੀ ਟਾਈਮ ਲੱਗ ਜੇ।
ਰੀਝ ਨਾਲ ਬਣਾਉਣੀ ਐ। ਹਾਂ,
ਹਾਂ, ਫਾਹਾ ਜਾ ਨਹੀਂ ਮੈਥੋਂ ਵੱਢਿਆ ਜਾਂਦਾ।
ਅੱਗੇ ਮੈਂ ਕਹਿ ਦਿੰਦੀ ਆ ਵੀ ਬਾਹਲੀ ਰੀਝ ਨਾਲ ਬਣਾਉਂਦੀ ਐ ਚੀਜ਼।
ਹਾਂ,
ਚਲ ਆ ਜੀ ਗੁਰਪ੍ਰੀਤ, ਗੇੜਾ ਮਾਰ ਕੇ ਜਾਈਂ ਜ਼ਰੂਰ, ਚੰਗਾ।
ਨਾ ਕੋਈ ਨਹੀਂ, ਆ ਜੂਗੀ।
ਨਾ ਕੋਈ ਨਾ, ਆ ਜੂੰਗੀ ਚਾਚੀ। ਚਲ ਮਾਂ, ਮੈਂ ਤਾਂ ਨਹਾਉਣੀ ਆ, ਮੈਂ ਤੈਨੂੰ ਨਹਾ ਕੇ ਆਰਾਮਦਾਰੀ ਕਰਦੀ ਆ।
ਨਾ ਲਾ, ਹੋਰ ਗਰਮੀ ਬਾਹਲੀ ਆ।
ਹੋਰ ਗਰਮੀ ਆਈ ਜਾਂਦੀ ਆ।
ਹਾਂ, ਨਾ ਲਾ, ਮੈਂ ਵੀ ਬਾਹਰ ਬੈਣੀ ਆ ਜਾ ਕੇ।
ਹਾਏ ਹਾਏ। ਹੋਰ ਮੈਨੂੰ ਤਾਂ ਘੰਟਾ ਘੜੀ ਆਰਾਮ ਕਰ ਲੂੰਗੀ।
ਹੋਰ ਆਕੜ ਗਏ, ਬਾਹਰ ਬੈਣੀ ਆ, ਮੈਨੂੰ ਹਵਾ ਚੱਲੀ ਜਾਂਦੀ ਆ, ਅੰਦਰ ਬੈਠੇ ਵੀ ਅੱਕ ਗਏ। ਆਉਣ ਬਣਾ ਲਈ ਸਬਜ਼ੀ?
ਹਾਂ, ਬਣਾ ਲਈ ਬੇਬੇ ਸਬਜ਼ੀ ਤਾਂ।
ਹਾਂ, ਚੱਲ ਵਧੀਆ।
ਭੈਣ ਕਿੱਧਰ ਗਈ?
ਉਹ ਨਹਾਉਂਦੀ ਆ, ਕਹਿੰਦੀ ਨਹਾਉਂਦੀ ਆ, ਗਰਮੀ ਜੀ ਵਾਲੀ ਆਈ ਜਾਂਦੀ ਸੀ।
ਅੱਛਾ, ਕੋਈ ਨੀ।
ਹਾਂ, ਮੈਂ ਬਾਹਰ ਬੈਣੀ ਆ, ਕੋਈ ਨੀ। ਹਾਂ, ਇੱਥੇ ਤਾਂ ਬਾਹਲੀ ਸੋਹਣੀ ਹਵਾ ਵਗਦੀ ਐ, ਐਵੇਂ ਮੈਂ ਤਾਂ ਅੰਦਰ ਬੈਠੀ ਕਦੋਂ ਦੀ, ਹੁਣ ਹਵਾ ਚੱਲੀ ਜਾਂਦੀ ਆ, ਦਿਨੇ ਹੈ ਹੀ ਨਹੀਂ ਸੀ ਤਾਂ ਕਰਕੇ ਇੱਥੇ ਬਹਿ ਗਈ। ਹੋਰ ਨਹੀਂ, ਬਾਹਲੀ ਸੋਹਣੀ ਹਵਾ ਚੱਲਦੀ ਆ, ਪਹਿਲਾਂ ਹੈ ਹੀ ਨਹੀਂ ਸੀ ਦਿਨੇ, ਹੁਣ ਹਵਾ ਚੱਲ ਪਈ, ਅੰਦਰ ਵੀ ਸੰਘੱਟ ਜਾ ਆ ਜਾਂਦਾ।
ਮੈਂ ਤਾਂ ਬਾਹਰ ਕਿਵੇਂ ਆ ਕੇ ਬੈਠ ਗਈ? ਹਾਂ, ਉਹ ਤਾਂ ਸੋਹਣਾ।
ਤੂੰ ਲੀੜੇ ਤਾਂ ਬਦਲ ਲੈਂਦੀ ਨਾ ਕਿ।
ਮੈਂ ਤਾਂ ਆਉਂਦੀ ਨਹੀਂ ਪਾਈ ਸੀ, ਕੁਛ ਨਹੀਂ ਹੋਇਆ ਇਹਨਾਂ ਨੂੰ, ਕੀ ਲੱਗਿਆ?
ਲੈ ਦੱਸ, ਮੁੜਕਾ ਆਇਆ ਹੋਊਗਾ, ਦੂਜੇ ਪਾ ਲੈਂਦੀ, ਲਿਆਈ ਹੋਵੇਗੀ।
ਕੁਛ ਨਹੀਂ ਹੋਇਆ ਇਹਨਾਂ ਨੂੰ, ਦੂਸ ਸਵੇਰੇ ਪਾ ਲੂੰਗੀ ਨਹਾ ਕੇ ਦੂਜੇ।
ਚੱਲ ਚੰਗਾ,
ਕਾਹਨੂੰ ਇੰਨੇ ਮੈਲੇ ਕਰੀ ਜਾਣੇ ਨੇ ਧੋਣ ਵਾਲੇ।
ਚੱਲ ਧੋਣ ਨੂੰ ਕੀ ਹੁੰਦਾ ਅਮਨ, ਧੋ ਦਿੰਦੀ ਲੀੜੇ ਲੈ। ਹੁਣ ਅਸੀਂ ਆਪਦੇ ਨਹੀਂ ਧੋਵਾਂਗੇ, ਤੇਰੇ ਧੋ ਦਿੰਦੀ।
ਕੋਈ ਨਾ, ਬਸ ਆਹੀ ਲੋਟ ਪਏ ਨੇ ਸਾਰਾ ਦਿਨ। ਤੂੰ ਤਾਂ ਤਾਂ ਲੋਟ ਆ, ਇੱਥੇ ਕੋਠੀ 'ਚ ਬੈਠੀਆਂ ਰਹਿੰਦੀਆਂ ਹੋਈਆਂ, ਬਾਹਰੇ ਤਾਂ ਭਈ ਬਾਹਲੀ ਗਰਮੀ ਆ ਮਾਂ।
ਹੋਰ ਹੁਣ ਜਦੋਂ ਹਵਾ ਵਗਦੀ ਆ ਉਹ ਤਾਂ ਪੂਰੀ ਵਧੀਆ, ਨਹੀਂ ਫਿਰ ਚੱਲ ਅੰਦਰ ਬਹਿ ਜਾਂਦੇ ਆ, ਫਿਰ ਤਾਂ ਇੱਥੇ ਪੱਖਾ ਲਾਉਣ ਦੀ ਲੋੜ ਵੀ ਨਹੀਂ।
ਤੁਸੀਂ ਕਿਉਂ ਬਾਹਰੇ ਤਰਲੇ ਭਰਦੀ ਹੋ? ਤੁਸੀਂ ਤਾਂ ਅੰਦਰ ਬਹਿ ਜਾ ਕਰੋ, ਮੇਰੇ ਵਰਗੀ ਤਾਂ ਬੈਠੇ ਜਿਹਦੇ ਹੈ ਨਹੀਂ ਚੱਜ ਦਾ ਥਾਂ ਬੈਠਣ ਨੂੰ।
ਲੈ ਦੱਸ, ਤੇਰੇ ਵੀ ਹੋ ਜੂ ਸੁੱਖ ਨਾਲ, ਲੈ ਹੌਲੀ ਹੌਲੀ ਸਾਰਾ ਕੁਝ ਬਣ ਜੂ।
ਪਤਾ ਨਹੀਂ ਸਾਡੇ ਤਾਂ ਕਿੱਦੇ ਘਰ ਪਊਗਾ। ਲੋਕਾਂ ਨੇ ਸਭ ਦੇ ਐ ਕੋਠੀਆਂ ਪਾ ਲਈਆਂ, ਇਹ ਜੇ ਸੋਹਣੇ ਘਰ ਪਾ ਲਏ।
ਨਹੀਂ ਪਾਈ ਜੂ ਬਥੇਰਾ ਕੋਠੀ, ਕਾਹਲੀ ਨਾ ਕਰ, ਹੌਲੀ ਹੌਲੀ ਬਣਦਾ ਹੁੰਦਾ।
ਮੈਨੂੰ ਤਾਂ ਲੱਗਦਾ ਨਹੀਂ ਵੀ ਕਿਤੇ ਪਈ ਜੂਗੀ।
ਅਸੀਂ ਕਿਹੜਾ ਉਦਾਂ ਹੀ ਪਾ ਲਈ ਸੀ, ਅੱਧੀ ਬੁੜੀ ਹੋ ਗਈ ਮੈਂ, ਅੱਧੀ ਉਮਰ ਲੰਘ ਗਈ ਮੇਰੀ ਜਦੋਂ ਕੋਠੀ ਪਈ ਆ। ਐਂ ਮੱਥਾ ਮਾਰਦੀ ਸੀ ਮੈਂ ਤਾਂ ਆਪ ਕੱਚੇ ਜੇ ਘਰ 'ਚ।
ਚਲ ਵਧੀਆ, ਤੁਹਾਡੇ ਪਏ ਤਾਂ ਗਈ।
ਚੱਲ ਅੱਗੇ ਤਾਂ ਉਦੋਂ ਸਾਰਿਆਂ ਦੀ ਕੱਚੇ ਹੁੰਦੇ ਸੀ ਮਾਂ ਫਿਰ।
ਹੋਰ ਮਸਾਂ ਪਈ ਹੈਗੀ, ਮੈਂ ਕਿਹੜਾ ਹੁਣ ਚੱਲ ਸੁ- ਇਹਨਾਂ ਨੂੰ ਤਾਂ ਸੁੱਖ ਹੋ ਗਿਆ, ਅਮਨ ਨੂੰ ਤਾਂ ਸੁੱਖ ਹੋ ਗਿਆ।
ਇਹਨੂੰ ਤਾਂ ਹੋ ਹੀ ਗਿਆ ਹੁਣ, ਮੇਰੇ ਵਰਗੀ ਮਾਰਦੀ ਆ ਉੱਥੇ ਮੱਥਾ।
ਹੋਰ ਕੋਈ ਨੀ, ਤੈਨੂੰ ਵੀ ਹੋ ਜਾਊਗਾ।
ਜੇ ਮੈਂ ਸੜਿਆ ਘਰ ਭਾਲਤਾ।
ਨਹੀਂ, ਸੜੀ ਸੀ ਪਹਿਲਾਂ ਸਭ ਦੇ, ਹੁਣ ਅਮਨ ਵੀ ਕਹਿੰਦੀ ਹੋਊ ਪਹਿਲਾਂ ਵੀ ਸੜਿਆ ਭਾਲਤਾ।
ਕੀ ਮੇਰਾ ਤਾਂ ਉੱਥੇ ਭੋਰਾ ਜੀਣ ਲੱਗਦਾ।
ਕੋਈ ਨੀ, ਲੱਗ ਜੂਗਾ ਜੀ, ਐ ਨਹੀਂ ਕਰਦੇ ਹੁੰਦੇ। ਆਪਦਾ ਘਰ ਬਣਾ ਕੇ ਰੱਖ, ਫੇਰ ਹੀ ਜੀ ਲੱਗੂ।
ਬਣਾਈ ਐ ਰੱਖਣ ਨੂੰ ਕਿ ਮੈਂ ਢਾਈ ਜਾਂਦੀ ਆ?
ਤੂੰ ਆਪਦਾ ਘਰ ਹੋਰ ਹੁਣ ਐਂ ਕਰੀ ਜਾਨੀ ਆ, ਤੂੰ ਤਾਂ ਐਂ ਕਰੀ ਜਾਨੀ ਆ ਜਿਵੇਂ ਕਿਸੇ ਦੇ ਘਰੇ ਗਈ ਹੁੰਨੀ ਆ।
ਨੀ ਮੈਂ ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਂਦੀ ਆ। ਕਿਸੇ ਦਾ ਹੀ ਲੱਗਦਾ ਮੈਨੂੰ ਤਾਂ ਮੈਨੂੰ ਤਾਂ ਭੋਰਾ ਮੋਹ ਨਹੀਂ ਆਉਂਦਾ।
ਤੇਰਾ ਆਪਦਾ ਘਰ ਆ, ਐ ਨਹੀਂ ਕਹਿੰਦੇ ਹੁੰਦੇ।
ਕੀ ਮਾੜਾ ਮੋਟਾ ਸੋਹਣਾ ਹੋਵੇ ਐ ਘਰ, ਇੰਨੇ ਸੋਹਣੇ ਪੱਕੇ ਪੱਕੇ ਲੋਕਾਂ ਨੇ ਕੋਠੀਆਂ ਪਾ ਰੱਖੀਆਂ ਨੇ।
ਤੈਨੂੰ ਮ- ਜਿਹੜੇ ਚੀਜ਼ ਹੁੰਦੀ ਆ, ਮੁੰਡਾ ਇੰਨਾ ਨਰਮ ਆ, ਉਹ ਤੈਨੂੰ ਨਹੀਂ ਕੁਛ ਕਹਿੰਦਾ, ਹੋਰ ਤੈਨੂੰ ਕੀ ਚਾਹੀਦਾ?
ਬਸ ਨੀ ਤੂੰ ਤਾਂ ਹੋਰ ਹੀ ਗਾਹੀਂ ਚੜ ਗਈ ਨੀ ਮਾਂ।
ਗਾਹਾਂ ਕਿਉਂ ਚੜ ਗਈ?
ਚੱਲ ਮੈਂ ਤਾਂ ਭਾਬੀ ਨੂੰ ਦੇਖਦੀ ਆ ਕੀ ਕਰਦੀ ਆ।
ਸੱਸ ਤੇਰੀ ਇੰਨਾ ਕੰਮ ਕਰਦੀ ਆ ਨਾਲ, ਦੱਸ ਹੋਰ ਤੂੰ ਕੀ ਭਾਲਦੀ ਆ?
ਦੱਸ ਕੀ ਉਹ ਹਲ ਜੋੜਦੀ ਐ ਜੇ ਚਾਰ ਰੋਟੀਆਂ ਪਕਾ ਦਿੰਦੀ ਐ।
ਲਾਹੌਰ ਹੁਣ ਕੀ ਤੇ ਰੋਟੀਆਂ ਦਾ ਥੋੜਾ ਕੰਮ। ਅਮਨ, ਤੂੰ ਵਗ ਜਾਂਦੀ ਉਹਨਾਂ ਦੇ ਨਿੰਮ ਬੰਨਣ।
ਹਾਂ ਬੇਬੇ। ਤੂੰ ਜਾ ਆਉਂਦੀ।
ਨਹੀਂ, ਤੂੰ ਹੀ ਵਗ ਜਾ, ਨਾ ਉਹਨੂੰ ਗੁਰਪ੍ਰੀਤ ਨੂੰ ਲੈ ਜਾ।
ਚੱਲ ਮੈਂ ਪੁੱਛ ਲੈਣੀ ਭੈਣ ਨੂੰ।
ਹੋਰ ਮੈਂ ਕਿੱਥੇ ਜਾਊਂਗੀ, ਨਾ ਉਹ ਮਿਲ ਆਊਗੀ।
ਆਹੋ ਚੱਲ ਕੋਈ ਨਾ, ਬਾਅਦ ਨਾ ਮੈਂ ਝਾੜੂ ਲਾ ਦਾਂ, ਥੋੜਾ ਜਿਹਾ ਰਹਿ ਗਿਆ।
ਹਾਂ, ਸਾਰੀਆਂ ਇਕੱਠੀਆਂ ਹੋਣਗੀਆਂ ਕੁੜੀਆਂ ਕੱਤਰੀਆਂ ਸਾਰੀਆਂ, ਚਾਚੀਆਂ ਤਾਈਆਂ ਨੂੰ ਆਪਦੀਆਂ ਨੂੰ ਮਿਲ ਆਊਗੀ।
ਨਾ ਕੋਈ ਨੀ।
ਹਾਂ।
ਚੱਲੀਏ ਭੈਣੇ ਨਿੰਮ ਤੇ?
ਆਪਾਂ ਚੱਲਾਂ
ਹੋਰ ਉਹ ਮੰਮੀ ਨੂੰ ਕਿਹਾ ਸੀ, ਕਹਿੰਦੀ ਤੁਸੀਂ ਵਗ ਜਾਓ।
ਚੱਲ ਫਿਰ ਆਪਾਂ ਵਗ ਚੱਲਦੇ ਆਂ, ਬੈਠੀ ਹੋਊਂਗਾ ਮੈਂ ਵੀ। ਚੱਲ ਨਾਲੇ ਗੇੜਾ ਕੱਢਿਆ ਆਵਾਂਗੇ, ਮਿਲ ਆਵਾਂਗੇ ਹਨਾ।
ਹੋਰ ਚੱਲ ਆਇਆ ਨਾ। ਹਾਂ ਆ ਜਾ।
ਹੋਰ ਨੀ ਭਾਬੀ ਇੱਧਰੋਂ ਕੋਈ ਜਾਂਦੀ ਆਪਣੀ ਗਲੀ ਗੁਆਂਢ ਦੀ?
ਉਹ ਤਾਂ ਵਗ ਗਈਆਂ ਹੋਣਗੀਆਂ, ਉਹ ਚਾਚੀ ਨੂੰ ਪੁੱਛ ਲਾਂਗੇ ਕੁਲਵਿੰਦਰ ਨੂੰ।
ਹਾਂ, ਕੁਲਵਿੰਦਰ ਚਾਚੀ ਤਾਂ ਨਹੀਂ ਪਤਾ ਕਾਲੀ ਵਾਲੀ ਆ, ਬਾਗੀ ਗਈ ਹੋਵੇ।
ਹਾਂ ਪਤਾ ਵੀ ਨਹੀਂ ਹੈਗਾ।
ਚੱਲ ਦੇਖ ਲਾਂਗੇ ਮੈਂ। ਚੱਲ ਤਾਂ ਵਧੀਆ ਬਹਾਨੇ ਨਾਲ ਮਿਲਿਆ ਆਉਂਗੀ।
ਮੱਥਾ ਟੇਕਦਾ ਬੇਬੇ?
ਬਸ ਹੋਰ ਠੀਕ ਸੀ ਸਾਰੇ?
ਹਾਂ।
ਚੱਲ ਅੰਦਰ ਬਹਿ ਜਾਂਦੇ, ਗਰਮੀ ਵਾਲੀ ਆ।
ਚਲੋ ਠੀਕ।
ਹੋਰ ਬਹਿ ਜਾ। ਹੋਰ ਠੀਕ ਸੀ ਸਾਰੇ ਪੁੱਤ?
ਹਾਂ ਬੇਬੇ, ਠੀਕ ਸੀ ਯਾਰ।
ਤੇਰੀ ਬੀਬੀ ਠੀਕ ਸੀ?
ਹਾਂ।
ਲੋਟ ਹੋ ਕੇ ਬਹਿ ਜਾ, ਮੈਂ ਪਾਣੀ ਲਿਆਉਣੀ ਆ।
ਕੋਈ ਨੀ ਬੇਬੇ, ਬਹਿ ਜਾਣਾ।
ਹੋਰ ਗਰਮੀ ਵਾਲੀ ਆ।
ਠੀਕ ਆ।
ਲੈ ਪੁੱਤ।
ਬੇਬੇ, ਘਰੇ ਦੀਂਦਾ ਨਹੀਂ ਕੋਈ?
ਉਹ ਅਮਨ ਤੇ ਗੁਰਪ੍ਰੀਤ ਤਾਂ ਨਿੰਮ ਬੰਨਣ ਗਈਆਂ ਨੇ ਉਹਨਾਂ ਦੇ।
ਅੱਛਾ।
ਹਾਂ, ਸੂਬੇ ਕੇ ਮੁੰਡਾ ਬਹੂ ਕੋਲ, ਤੇ ਉਹ ਮੁੰਡੇ ਖੇਤ ਨੇ ਕੰਮ ਕਰਦੇ ਨੇ।
ਹੂੰ। ਹੂੰ। ਹਾਂ, ਉਹ ਤਾਂ ਗਏ ਸੀ ਹੋਣਗੇ।
ਹਾਂ ਪੁੱਤ, ਤੂੰ ਉੱਦਾਂ ਹੀ ਸੜਕ ਤੋਂ ਹੀ ਮੁੜ ਗਿਆ, ਘਰੇ ਨਾ ਆਇਆ, ਚਾਹ ਪਾਣੀ ਪੀ ਕੇ ਵਗ ਜਾਂਦਾ।
ਕਿੱਦਾਂ ਬੇਬੇ?
ਜਿੱਦੇ ਗੁਰਪ੍ਰੀਤ ਨੂੰ ਤਾਰ ਕੇ ਗਿਆ।
ਨਾ ਨਾ, ਮੈਂ ਤਾਂ ਆਇਆ ਨਹੀਂ ਤਾਰਨ ਉਹਨੂੰ।
ਅੱਛਾ, ਉਹ ਤਾਂ ਕਹਿੰਦੇ ਮੈਨੂੰ ਸੜਕ ਤੇ ਤਾਰ ਗਿਆ ਕਿ ਉਹਨੂੰ ਕਹਾਂ ਕੰਮ ਸੀ।
ਨਾ ਨਾ, ਉਹ ਤਾਂ ਲੜ ਕੇ ਆਈ ਹੈ, ਬੱਸ ਤੇ ਆਈ ਹੈ। ਮੈਂ ਮੈਂ ਤੇ ਬੇਬੇ ਨੇ ਬਥੇਰਾ ਰੋਕਿਆ ਵੀ ਤੂੰ ਰਹਿਣ ਦੇ।
ਅੱਛਾ। ਹਾਂ।
ਬੇਬੇ ਕਹਿੰਦੀ ਚੱਲ ਤੂੰ ਛੱਡਿਆ ਪੁੱਤ। ਮੈਂ ਕਿਹਾ ਚੱਲ ਮੈਂ ਛੱਡਿਆ ਨਾ, ਮੰਨੀ ਨਹੀਂ ਸਾਡੀ ਤਾਂ ਇੱਕ ਗੱਲ ਵੀ, ਉਹ ਤਾਂ ਧੱਕੇ ਨਾਲ ਬੱਸ ਤੇ ਚੜੀ ਹੈ।
ਬੂ ਮੈਂ ਮਰ ਜਾ, ਸਾਨੂੰ ਤਾਂ ਗੱਲ ਦਾ ਨਹੀਂ ਪਤਾ, ਦੱਸੀ ਨਹੀਂ ਗੱਲ।
ਅੱਛਾ, ਸੋਨੂੰ ਕਹਿੰਦੀ ਬੇਬੇ ਤਾਰ ਕੇ ਗਿਆ ਹੋਇਆ।
ਹਾਂ।
ਨਾ ਨਾ।
ਇਸ ਗੱਲ 'ਚ ਤਾਂ ਸਾਡੀ ਬੇਇੱਜ਼ਤੀ ਵਾਲਾ ਕਹਿੰਦਾ ਲੈ ਕਹੇ ਜੀ ਮੱਤ ਨਹੀਂ ਦੇ ਕੇ ਤੋਰੀ, ਇਸ ਗੱਲ 'ਚ ਅਗਲਾ ਮਾਂ ਨੂੰ ਫੜ ਲੈਂਦਾ ਪਹਿਲਾਂ।
ਹਾਂ, ਉਹ ਤਾਂ ਬੇਇੱਜ਼ਤੀ ਵਾਲੀ ਤਾਂ ਗੱਲ ਹੈਗੀ। ਮੈਂ
ਹਾਂ, ਵੀ ਮਾਂ ਨੇ ਮੱਤ ਨਹੀਂ ਦੇ ਕੇ ਤੋਰੀ।
ਸਾਡੇ ਤਾਂ ਆਪ ਅੱਡੇ ਤੇ ਪੂਰਾ ਜਲੂਸ ਕੱਢ ਕੇ ਆਈ ਹੈ।
ਤਾਂ ਦੇਖ ਲੈ, ਬੂ ਮੈਂ ਮਰ ਜਾ, ਸਾਨੂੰ ਨੀ ਭੇਤ ਦਿੱਤਾ ਉਦੋਂ ਦਾ। ਉਹ ਆਏ ਜੇ ਤਾਂ ਕਰੀ ਗਈ ਆ ਬੁਝਾਰਤਾਂ ਨੇ ਤਾਂ ਪੁੱਤ ਪਾਈ ਗਈ ਆ, ਤੁਸੀਂ ਤਾਂ ਮਾਂ ਇੰਨੀ ਸੋਹਣੀ ਕੋਠੀ ਪਾ ਲਈ, ਸਾਡਾ ਤਾਂ ਸੜਿਆ ਜਿਹਾ ਘਰ ਭਾਲਤਾ ਮੈਨੂੰ। ਮੈਂ ਕਿਹਾ ਪੁੱਤ ਕੋਈ ਨਹੀਂ, ਪਈ ਜੂ ਹੌਲੀ ਹੌਲੀ ਕੋਠੀ ਵੀ ਪਈ ਜੂ, ਸਾਡੇ ਕਿਹੜਾ ਉਦਾਂ ਹੀ ਕੋਠੀ ਪੈ ਗਈ ਸੀ।
ਅੱਛਾ।